ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Waheguru Cloth House and Boutique Budhlada ਵੱਲੋਂ। ਲਓ ਜੀ, ਅੱਜ ਫਿਰ ਇੱਕ ਨਵੀਂ ਕਲੈਕਸ਼ਨ ਲੈ ਕੇ ਆਏ ਆ। ਅੱਜ ਦੀ ਜਿਹੜੀ ਸਾਡੀ ਕਲੈਕਸ਼ਨ ਰਹੂਗੀ, ਉਹ ਅੱਜ ਰਹੂਗੀ ਰੰਗ RASIYA ਦੇ ਵਿੱਚ। ਅਸੀਂ ਮੈਚਿੰਗ ਸੂਟ ਲੈ ਕੇ ਆਏ। ਕੁਛ ਸੂਟ ਅਸੀਂ ਬੁਟੀਕ ਵਰਕ ਦੇ ਵੀ ਰੈਡੀ ਕੀਤੇ, ਤੁਹਾਨੂੰ ਉਹ ਵੀ ਦਿਖਾਵਾਂਗੇ। ਤੇ ਅੱਜ ਲੈ ਕੇ ਆਏ ਜੋ ਕਾਫੀ ਫੇਮਸ ਸ਼ਰਟ ਪੀਸ ਇਹ ਵਾਲੇ ਸੂਟ ਚੱਲ ਰਿਹਾ ਜੀ BRASSO ਵੈਲਵਟ ਤੇ, ਕਲਰ ਵੀ ਕਾਫੀ ਫੇਮਸ ਆ, ਸਾਰਿਆਂ ਦੀ ਡਿਮਾਂਡ ਇਸੇ ਕਲਰ ਦੀ ਕੀਤੀ ਜਾ ਰਹੀ ਹੈ। ਉਹ ਵੀ ਤੁਹਾਡੇ ਵਾਸਤੇ RESTOCK ਕਰਤਾ ਜੀ, ਕਾਫੀ ਸਟਾਕ ਪਹੁੰਚ ਗਿਆ ਹੁਣ ਆਪਣੀ ਸ਼ਾਪ ਤੇ। ਠੀਕ ਹੈ ਜੀ, ਇਸ ਤੋਂ ਪਹਿਲਾਂ ਦੋ ਤਿੰਨ ਵਾਰੀ ਅਸੀਂ ਇਹ ਵਾਲੀ ਸੇਲਿੰਗ ਕੀਤੀ ਆ, ਪਰ ਫੁੱਲ ਵੀਡੀਓ ਨਹੀਂ ਸੀ ਪਾਈ ਕਿਉਂਕਿ ਜਲਦੀ ਸਟਾਕ ਖਤਮ ਹੋ ਜਾਂਦਾ ਸੀ। ਤੇ ਅੱਜ ਤੁਹਾਨੂੰ ਅਸੀਂ ਕਦੋਂ ਕਾਫੀ ਸਾਰਾ ਸਟਾਕ ਆ ਗਿਆ ਆਪਣੇ ਕੋਲੇ ਤੇ ਤੁਹਾਨੂੰ ਅੱਜ ਫੁੱਲ ਵੀਡੀਓ ਵੀ ਪਾ ਰਹੇ ਇਹਨਾਂ ਸੂਟਾਂ ਦੀ। ਲਓ ਜੀ, ਚੈੱਕ ਕਰੋ ਜੀ, ਚੈਨਲ ਨੂੰ ਕਰੋ ਸਬਸਕ੍ਰਾਈਬ ਜੋ ਆਪਣੀਆਂ ਭੈਣਾਂ ਨਵੀਆਂ ਆਪਣੇ ਚੈਨਲ ਤੇ। ਲਓ ਚੈੱਕ ਕਰੋ ਜੀ, ਇਹ BRASSO ਵੈਲਵਟ ਦੇ ਤੁਹਾਨੂੰ ਸ਼ਰਟ ਪੀਸ ਮਿਲ ਗਿਆ, ਢਾਈ ਮੀਟਰ ਦੀ ਸ਼ਰਟ ਮਿਲੂਗੀ ਇਹ। ਠੀਕ ਹੈ ਜੀ, ਢਾਈ ਮੀਟਰ ਦੀ ਸ਼ਰਟ ਮਿਲਣ ਵਾਲੀ ਆ। ਪ੍ਰਾਈਸ ਇਹ ਵਾਲੀ ਸ਼ਰਟ ਦਾ ਗਿਆਰਾਂ ਸੌ ਰਹੂਗਾ। ਠੀਕ ਹੈ ਜੀ, ਗਿਆਰਾਂ ਸੌ ਵਿੱਚ ਤੁਸੀਂ ਇਹ ਵਾਲੀ ਸ਼ਰਟ ਲੈ ਸਕਦੇ ਹੋ ਸਾਡੇ ਕੋਲੋਂ। ਇਹਦੇ ਨਾਲ ਤੁਸੀਂ ਤੁਹਾਨੂੰ ਬਾਟਮ ਦਵਾਂਗੇ। ਕਈ ਮੇਰੀਆਂ ਭੈਣਾਂ ਨੈਚੁਰਲ ਕਰੇਵ ਦੀ ਬਾਟਮ ਲੈਣਾ ਚਾਹੁੰਦੀਆਂ ਤੇ ਨੈਚੁਰਲ ਕਰੇਵ ਦੀ ਬਾਟਮ ਦਵਾਂਗੇ, ਡਾਈਏਬਲ ਬਾਟਮ ਹੈ। ਜੇਕਰ ਤੁਸੀਂ ਬੇਸ ਕਲਰ ਕਰਵਾਉਣਾ, ਬੇਸ ਕਰਾ ਲਓ, ਆਫ ਵਾਈਟ ਰੱਖਣੀ ਆਫ ਵਾਈਟ ਰੱਖੋ। ਜੇਕਰ ਇਹ ਜਿਹੜੀ ਅੰਬੀ ਬਣੀ ਹੋਈ ਹੈ ਸਕਿਨ ਕਲਰ ਦੀ, ਤੁਸੀਂ ਉਹ ਵੀ ਕਲਰ ਦੀ ਡਾਈ ਕਰਵਾ ਸਕਦੇ ਹੋ। ਠੀਕ ਹੈ ਜੀ, ਇਹ ਵਾਲੀ ਬਾਟਮ ਤੁਹਾਨੂੰ ਪੰਜ ਸੌ ਦੀ ਪੈਣ ਵਾਲੀ ਹੈ। ਨੈਚੁਰਲ ਕਰੇਵ ਤੇ ਬਾਟਮ ਪੰਜ ਸੌ ਦੀ ਪਊਗੀ ਜੀ ਤੇ BRASSO ਵੈਲਵਟ ਦੀ ਸ਼ਰਟ ਗਿਆਰਾਂ ਸੌ ਦੀ ਪੈਣ ਵਾਲੀ ਹੈ ਜੀ। ਇਹਦੇ ਨਾਲ ਤੁਸੀਂ ਸਾਡੇ ਕੋਲੋਂ ਇਹ ਵਾਲੀ ਬਾਟਮ ਵੀ ਲੈ ਸਕਦੇ ਹੋ। ਲਓ ਜੀ, ਇਹ ਸਾਡੇ ਕੋਲੇ ਕਾਫੀ ਸਟਾਕ ਪਹੁੰਚ ਚੁੱਕਿਆ। ਇਹ ਵੈਲਵਟ ਦੀ ਬਾਟਮ, ਕਈ ਮੇਰੀਆਂ ਭੈਣਾਂ ਵੈਲਵਟ ਦੀ ਬਾਟਮ ਪਸੰਦ ਕਰਦੀਆਂ ਤੇ ਇਹ ਵਾਲੀ ਤੁਹਾਨੂੰ ਬਿਲਕੁਲ ਬੈਸਟ ਕੁਆਲਿਟੀ ਦੀ ਬਾਟਮ ਮਿਲਣ ਵਾਲੀ ਹੈ ਵੈਲਵਟ ਦੀ। ਤੇ ਇਹ ਡਾਈਏਬਲ ਵੈਲਵਟ ਆ ਜੀ, ਇਹਨੂੰ ਤੁਸੀਂ ਡਾਈ ਵੀ ਕਰਵਾ ਸਕਦੇ ਹੋ। ਠੀਕ ਹੈ, ਆਫ ਵਾਈਟ ਵੀ ਲੈ ਸਕਦੇ ਹੋ। ਇਹ ਵਾਲੀ ਜਿਹੜੀ ਤੁਹਾਨੂੰ ਬਾਟਮ ਪੈਣ ਵਾਲੀ ਹੈ, ਸਿਰਫ ਨੌ ਸੌ ਦੀ ਪੈਣ ਵਾਲੀ ਹੈ ਜੀ। ਠੀਕ ਹੈ, ਪਿਓਰ ਰੈਬਟ ਵੈਲਵਟ ਹੈ ਜੀ, ਇਹ ਬਿਲਕੁਲ ਓਰੀਜਨਲ ਵਾਲੀ ਹੈ। ਤੇ ਤੁਸੀਂ ਇਹ ਵਾਲੀ ਜਿਹੜੀ ਬਾਟਮ ਵੀ ਲੈ ਸਕਦੇ ਹੋ ਵੈਲਵਟ ਦੀ, ਇਹ ਤੁਹਾਨੂੰ ਨੌ ਸੌ ਰੁਪਏ ਦੀ ਬਾਟਮ ਪੈਣ ਵਾਲੀ ਹੈ। ਠੀਕ ਹੈ ਜੀ, ਨੌ ਸੌ ਦੀ ਬਾਟਮ ਪੈਣੀ ਹੈ ਇਹ ਵਾਲੀ ਵੈਲਵਟ ਦੀ, ਤੁਸੀਂ ਡਾਈ ਵੀ ਕਰਵਾ ਸਕਦੇ ਹੋ। ਲਓ, ਇੱਕ ਤੁਹਾਨੂੰ ਸ਼ਰਟ ਪੀਸ ਮਿਲਣਗੇ ਇਹ ਵਾਲੇ ਆਫ ਵਾਈਟ ਦੇ ਵਿੱਚ। ਠੀਕ ਹੈ ਜੀ, ਆਫ ਵਾਈਟ ਦੇ ਨਾਲ ਤੁਸੀਂ, ਕਈ ਮੇਰੀਆਂ ਭੈਣਾਂ ਵਾਈਟ ਸੂਟ ਪਸੰਦ ਕਰਦੀਆਂ ਤਾਂ ਤੁਸੀਂ ਨਾਲ ਇਹਦੇ ਵਾਈਟ ਬਾਟਮ ਲੈ ਲਓ, ਵੈਲਵਟ ਦੀ ਵਾਈਟ ਬਾਟਮ ਲੈ ਲਓ ਜੀ, ਪੂਰਾ ਵਾਈਟ ਸੂਟ ਬਣਾ ਲਓ, ਫਿਰ ਵੀ ਬਹੁਤ ਸੋਹਣਾ ਸੂਟ ਬਣਨਾ ਜੀ BRASSO ਵੈਲਵਟ ਦੇ ਵਿੱਚ। ਡਾਈ ਵੀ ਕਰਵਾ ਸਕਦੇ ਹੋ ਤੁਸੀਂ, ਇਹ ਸ਼ਰਟ ਡਾਈ ਕਰਵਾ ਲਓ, ਬਾਟਮ ਡਾਈ ਕਰਵਾ ਲਓ, ਟਾਈ ਡਾਈ ਕਰਵਾ ਲਓ, ਜਿੱਦਾਂ ਦਾ ਮਰਜ਼ੀ ਤੁਸੀਂ ਸੂਟ ਡਾਈ ਕਰਵਾ ਸਕਦੇ ਹੋ। ਇੱਕ ਤੁਹਾਨੂੰ ਇਹ ਵਾਲੀ ਸ਼ਰਟ ਪੀਸ ਪੈਣ ਵਾਲੀ ਮਿਲਣ ਵਾਲੀ ਹੈ ਜੀ। ਠੀਕ ਹੈ ਜੀ, ਇਹ ਆਫ ਵਾਈਟ ਦੇ ਵਿੱਚ ਸੀਗੀ। ਲਓ, ਇੱਕ ਤੁਹਾਨੂੰ ਇਹ ਵਾਲੀ ਸ਼ਰਟ ਪੀਸ ਮਿਲੂਗੀ ਜੀ। ਲਓ, ਇੱਕ ਇਹ ਇਹ ਵਾਲੀ ਸ਼ਰਟ ਪੀਸ ਮਿਲਣ ਵਾਲੀ ਹੈ, ਚੈੱਕ ਕਰੋ ਜੀ। ਇਹਦੇ ਨਾਲ ਵੀ ਤੁਸੀਂ ਵੈਲਵਟ ਦੀ ਵਾਈਟ ਬਾਟਮ ਲੈ ਸਕਦੇ ਹੋ ਸਾਡੇ ਕੋਲੋਂ। ਪੂਰਾ ਕੰਪਲੀਟ ਸੂਟ ਬਣਾ ਲਓ ਜੀ ਵਾਈਟ ਕਲਰ ਦਾ, ਜਾਂ ਇਹਨੂੰ ਡਾਈ ਕਰਾ ਲਓ, ਬਹੁਤ ਸੋਹਣੀ ਬਾਟਮ ਰਹਿਣ ਵਾਲੀ ਹੈ, ਡਾਈ ਕਰਵਾ ਲਓ। ਇਹ ਵਾਲੀ ਬਾਟਮ ਤੁਸੀਂ ਇਹ ਵਾਲੀ ਸ਼ਰਟ ਦੇ ਨਾਲ ਵੀ ਲੈ ਸਕਦੇ ਹੋ, ਇਹਦੀ ਬਾਟਮ ਬਣਾ ਲਓ। ਠੀਕ ਹੈ ਜੀ, ਬਹੁਤ ਸੋਹਣੀ ਇਹ ਵੀ ਸ਼ਰਟ ਰਹਿਣੀ ਹੈ। ਇਹ ਵਾਲੀ ਸ਼ਰਟ ਸਿਰਫ ਤੁਹਾਨੂੰ ਇੱਕ ਹਜ਼ਾਰ ਰੁਪਏ ਦੀ ਪਊਗੀ ਜੀ। ਠੀਕ ਹੈ ਜੀ, ਸ਼ਰਟ ਇੱਕ ਹਜ਼ਾਰ ਦੀ ਪੈਣੀ ਆ, ਬਾਟਮ ਵੈਲਵਟ ਦੀ ਤੁਹਾਨੂੰ BRASSO ਜਿਹੜੀ ਬਾਟਮ ਹੈ ਉਹ ਵੈਲਵਟ ਦੀ ਹੈ ਜੀ, ਉਹ ਤੁਹਾਨੂੰ ਨੌ ਸੌ ਦੀ ਪੈਣੀ ਹੈ ਜੀ। ਠੀਕ ਹੈ ਜੀ, ਇਹ ਵੀ ਤੁਸੀਂ ਲੈ ਸਕਦੇ ਹੋ। ਤੇ ਲਓ, ਹੁਣ ਤੁਹਾਨੂੰ ਅਸੀਂ ਦਿਖਾਉਣੇ ਆ ਜੋ ਅਸੀਂ ਸੂਟ ਰੈਡੀ ਕੀਤਾ ਸੀ ਇਹ ਵਾਲੀ ਸ਼ਰਟ ਦੇ ਵਿੱਚ ਤੇ ਨਾਲ ਜੋ ਬਾਟਮ ਲਗਾਈ ਹੈ, ਦੁਪੱਟਾ ਦਿਖਾਇਆ, ਜਿੱਦਾਂ ਦਾ ਸੂਟ ਬਣਨਾ ਰੈਡੀ ਉਹ ਵੀ ਤੁਹਾਨੂੰ ਅਸੀਂ ਸ਼ੋਅ ਕਰ ਦਿੰਦੇ ਆ। ਇਹ ਪੂਰਾ ਕੰਪਲੀਟ ਸੂਟ ਰੈਡੀ ਹੋਇਆ ਜੀ BRASSO ਦੇ ਵਿੱਚ, ਦੇਖ ਸਕਦੇ ਹੋ ਬਹੁਤ ਹੀ ਸੋਹਣਾ ਸੂਟ ਬਣਿਆ ਹੋਇਆ, ਦੇਖ ਸਕਦੇ ਹੋ ਤੁਸੀਂ ਪੂਰਾ ਸੂਟ ਰੈਡੀ ਹੋਇਆ, ਨੀਚੇ ਤੱਕ ਦੇਖ ਸਕਦੇ ਹੋ। ਇਹ ਬਾਟਮ ਬਣੀ ਹੋਈ ਹੈ, ਬਾਟਮ ਤੇ ਇੱਦਾਂ ਡਿਜ਼ਾਈਨਿੰਗ ਹੋਈ ਹੈ ਜੀ, ਠੀਕ ਹੈ ਜੀ, ਮੂਰੀ ਦੀ ਡਿਜ਼ਾਈਨਿੰਗ ਹੋਈ ਹੈ। ਇਹ ਵਾਲਾ ਰਿਹਾ ਜੀ ਦੁਪੱਟਾ, ਇਹ ਦੁਪੱਟਾ ਰੈਡੀ ਹੋਇਆ, ਨਾਲ ਤੁਸੀਂ ਦੇਖ ਸਕਦੇ ਹੋ ਇੱਦਾਂ ਦੁਪੱਟੇ ਦੇ ਉੱਤੇ ਲੈਸ ਲਗਾਈ ਗਈ ਹੈ। ਬਹੁਤ ਸੋਹਣਾ, ਦੂਰ ਤੋਂ ਤੁਹਾਨੂੰ ਦਿਖਾ ਦਿੰਦੀ ਹਾਂ, ਬਹੁਤ ਸੋਹਣਾ ਸੂਟ ਰੈਡੀ ਹੋਇਆ ਜੀ ਇਹ ਵਾਲਾ, ਠੀਕ ਹੈ ਜੀ। ਇੱਦਾਂ ਤੁਸੀਂ ਇਹ ਵਾਲਾ ਸੂਟ ਰੈਡੀ ਕਰ ਸਕਦੇ ਹੋ। ਤੇ ਲਓ ਇੱਕ ਇਹ ਵਾਲੀ ਸ਼ਰਟ ਮੈਂ ਤੁਹਾਨੂੰ ਵਾਈਟ, ਠੀਕ ਹੈ ਜੀ, ਇੱਕ ਇਹ ਵਾਲੀ ਲਾਸਟ ਪੀਸ ਬਚਿਆ ਵਾਈਨ ਦੇ ਵਿੱਚ ਸਾਡੇ ਕੋਲ। ਜੇਕਰ ਕਿਸੇ ਨੇ ਵਾਈਨ ਦੇ ਵਿੱਚ ਲੈਣਾ ਤਾਂ ਇਹ ਵਾਲਾ ਸ਼ਰਟ ਪੀਸ ਲੈ ਲਓ, ਇਹਦੇ ਨਾਲ ਬਾਟਮ ਤੁਸੀਂ ਡਾਈ ਕਰਾ ਲਓ ਇੱਦਾਂ ਵਾਈਨ ਦੇ ਵਿੱਚ। ਆਫ ਵਾਈਟ ਵੀ ਚੱਲਦੀ ਹੈ ਜੀ, ਆਫ ਵਾਈਟ ਵੀ ਤੁਸੀਂ ਲੈ ਸਕਦੇ ਹੋ, ਠੀਕ ਹੈ ਜੀ। ਇਹ ਸਨ ਸਾਡੀਆਂ BRASSO ਦੇ ਸ਼ਰਟ ਪੀਸ, ਠੀਕ ਹੈ ਜੀ। ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਜੋ ਅਸੀਂ ਸੂਟ ਲੈ ਕੇ ਆਏ ਤੁਹਾਡੇ ਵਾਸਤੇ ਅੱਜ ਰੰਗ RASIYA ਦੇ ਮੈਚਿੰਗ ਸੂਟ, ਉਹ ਵੀ ਤੁਹਾਨੂੰ ਦਿਖਾਵਾਂਗੇ, ਉਹ ਵੀ ਤੁਹਾਨੂੰ ਸ਼ੋਅ ਕਰਾਂਗੇ ਜੀ। ਲਓ ਜੀ, ਇਹ ਵਾਲਾ ਸੂਟ ਚੈੱਕ ਕਰੋ ਜੀ, ਇਹ ਅਸੀਂ ਜਫੀਰਾ ਤੇ ਰੈਡੀ ਕੀਤਾ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਹੈ, ਦੇਖ ਸਕਦੇ ਹੋ ਕਿਸੇ ਕਸਟਮਰ ਦਾ ਰੈਡੀ ਹੋਇਆ। ਲਓ ਇੱਕ ਸੂਟ ਮੈਂ ਤੁਹਾਨੂੰ ਓਪਨ ਕਰਕੇ ਦਿਖਾ ਦਾਂ ਜੀ, ਠੀਕ ਹੈ ਜੀ। ਇਹ ਬਣਿਆ ਹੋਇਆ ਜੀ ਘੇਰਾ, ਬਹੁਤ ਹੀ ਪਿਆਰਾ ਜਿਹਾ ਘੇਰਾ ਬਣਿਆ ਹੋਇਆ, ਦੇਖ ਸਕਦੇ ਹੋ ਤੁਸੀਂ, ਠੀਕ ਹੈ। ਨਾਲ ਤੁਹਾਨੂੰ ਇਦਾਂ ਪੈਚ ਵਰਕ ਮਿਲੂਗਾ ਸਲੀਵਸ ਦੇ ਉੱਪਰ, ਇਹ ਬਾਹਾਂ ਦਾ ਪੈਚ ਵਰਕ ਹੈ ਜੀ, ਤੇ ਇਹ ਨਾਲ ਬਣਿਆ ਹੋਇਆ ਘੇਰੇ ਦਾ ਪੈਚ ਵਰਕ, ਤੇ ਨਾਲ ਤੁਹਾਨੂੰ ਰਹਿਣਾ ਜੀ ਇਦਾਂ ਬਾਟਮ ਤੇ, ਇਹ ਬਾਟਮ ਤੇ ਵਰਕ ਆਊਗਾ। ਵੀਡੀਓ ਵਿੱਚ ਤੁਹਾਨੂੰ ਲੁੱਕ ਦਿਖਾ ਦਿੰਦੇ ਹਾਂ ਸੂਟ ਕਿੱਦਾਂ ਆਊਗਾ। ਤੇ ਨਾਲ ਹੀ ਸਾਡੇ ਕਸਟਮਰਾਂ ਨੇ ਦੁਪੱਟਾ ਵੀ ਰੈਡੀ ਕਰਵਾਇਆ, ਤੁਸੀਂ ਨਾਲ ਦੁਪੱਟਾ ਰੈਡੀ ਕਰਕੇ ਦਿੱਤਾ ਇਦਾਂ ਸ਼ਰਟ ਦੇ ਵਿੱਚੋਂ ਪੀਸ ਕੱਢ ਕੇ ਜੀ ਇਦਾਂ ਦੁਪੱਟੇ ਤੇ ਲਗਾਇਆ। ਦੇਖੋ ਜੀ, ਇਹ ਦੁਪੱਟਾ ਰੈਡੀ ਹੋਇਆ, ਚਨੂਨ ਸ਼ਫੂਨ ਦਾ ਦੁਪੱਟਾ ਰੈਡੀ ਹੋਇਆ ਇਹਦੇ ਨਾਲ, ਬਹੁਤ ਹੀ ਪਿਆਰਾ ਜਿਹਾ। ਲਓ ਵੀਡੀਓ ਦੇ ਵਿੱਚ ਤੁਹਾਨੂੰ ਲੁੱਕ ਵੀ ਦਿਖਾ ਦਿੰਦੇ ਆ ਕਿੱਦਾਂ ਆਉਂਦੀ ਹੈ ਸੂਟ ਦੀ, ਤੁਸੀਂ ਉਹ ਵੀ ਦੇਖ ਸਕਦੇ ਹੋ। ਚੈੱਕ ਕਰੋ ਜੀ, ਚੈੱਕ ਕਰੋ ਜੀ, ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਐਦਾਂ ਬਾਟਮ ਤੇ ਵਰਕ ਆਊਗਾ ਜੀ, ਠੀਕ ਹੈ ਜੀ। ਐਦਾਂ ਹੀ ਇਹਦੇ ਘੇਰੇ ਤੇ ਵਰਕ ਆਉਣਾ ਤੇ ਐਦਾਂ ਹੀ ਦੁਪੱਟਾ ਬਣਨਾ ਜੀ, ਬਹੁਤ ਹੀ ਪਿਆਰਾ ਜਿਹਾ ਦੁਪੱਟਾ ਬਣਨਾ ਐਦਾਂ, ਠੀਕ ਹੈ ਜੀ। ਇਹ ਦੁਪੱਟਾ ਐਦਾਂ ਅਸੀਂ ਰੈਡੀ ਕੀਤਾ, ਤੁਸੀਂ ਵੀ ਐਦਾਂ ਦੁਪੱਟਾ ਰੈਡੀ ਕਰ ਸਕਦੇ ਹੋ। ਤੇ ਨਾਲ ਐਦਾਂ ਘੇਰੇ ਤੇ ਵਰਕ ਆਉਣਾ, ਸਲੀਵਸ ਤੇ ਵਰਕ ਆਉਣਾ ਤੇ ਬਾਟਮ ਤੇ ਵਰਕ ਆਉਣਾ। ਇਹ ਵਾਲੇ ਸੂਟ ਜਿਹੜੇ ਰੈਡੀ ਕੀਤੇ ਆ, ਤੇ ਅਸੀਂ ਕਾਫੀ ਸਾਰੇ ਤੁਹਾਨੂੰ ਹੋਰ ਸੂਟ ਵੀ ਦਿਖਾਵਾਂਗੇ। ਤੁਸੀਂ ਆਪਣੇ ਕਿਸੇ ਵੀ ਪਸੰਦ ਦੇ ਸੂਟ ਤੇ ਇਦਾਂ ਦਾ ਡਿਜ਼ਾਈਨ ਸਾਡੇ ਕੋਲੋਂ ਕਰਵਾ ਸਕਦੇ ਹੋ। ਜੋ ਸੂਟ ਸਾਡੇ ਕੋਲ ਰੈਡੀ ਆ ਅਸੀਂ ਉਹ ਤੁਹਾਨੂੰ ਦਿਖਾ ਦਿੰਦੇ ਹਾਂ ਜੀ। ਲਓ ਜੀ, ਇੱਕ ਇਹ ਵਾਲਾ ਸੂਟ ਰਹੂਗਾ, ਇਹ ਵਾਲੀ ਰਹੂਗੀ ਨਾਲ ਬਾਟਮ, ਬਾਟਮ ਤੇ ਵਰਕ ਆਊਗਾ ਜੀ। ਇੱਕ ਇਹ ਮਸਟਰਡ ਕਲਰ ਦੇ ਵਿੱਚ ਰਹਿਣਾ, ਠੀਕ ਹੈ ਜੀ। ਇਹ ਵਾਲੇ ਸੂਟ ਦੀ ਪ੍ਰਾਈਸ ਰਹਿਣੀ ਹੈ ਜੀ ਤੇਈ ਸੌ ਰੁਪਏ ਇੱਥੇ, ਕਿਉਂਕਿ ਸਤਾਰਾਂ ਸੌ ਦਾ ਤਾਂ ਇਹ ਸੂਟ ਹੀ ਹੁੰਦਾ ਜੀ, ਠੀਕ ਹੈ ਜੀ। ਜਫੀਰਾ ਦਾ ਸੂਟ ਹੈ, ਸਤਾਰਾਂ ਸੌ ਦਾ ਸੂਟ ਹੈ। ਬਾਕੀ ਇਹਦੇ ਉੱਪਰ ਪੈਚ ਵਰਕ ਹੋਇਆ, ਠੀਕ ਹੈ ਜੀ। ਇੱਦਾਂ ਘੇਰੇ ਤੇ ਪੈਚ ਵਰਕ ਹੋਇਆ, ਸਲੀਵਸ ਦੇ ਉੱਪਰ ਪੈਚ ਵਰਕ ਹੋਇਆ ਤੇ ਬਾਟਮ ਉੱਪਰ ਵਰਕ ਹੋਇਆ ਜੀ। ਇਹਦੀ ਪ੍ਰਾਈਸ ਤੇਈ ਸੌ ਰੁਪਏ ਰਹੂਗੀ ਜੀ, ਠੀਕ ਹੈ। ਜੇਕਰ ਤੁਸੀਂ ਐਦਾਂ ਸਾਡੇ ਕੋਲੋਂ ਬਿਨਾਂ ਵਰਕ ਤੋਂ ਲੈਣਾ ਚਾਹੁੰਦੇ ਤਾਂ ਤੁਸੀਂ ਉਹ ਵੀ ਲੈ ਸਕਦੇ ਹੋ। ਪਹਿਲਾਂ ਅਸੀਂ ਤੁਹਾਨੂੰ ਸੂਟ ਦਿਖਾਇਆ ਸੀ ਜੋ ਅਸੀਂ ਵਰਕ ਹੋਇਆ ਸੀ, ਠੀਕ ਹੈ। ਇਹ ਇੱਦਾਂ ਬਿਨਾਂ ਵਰਕ ਤੋਂ ਸੂਟ ਹੈ, ਇਹਦੀ ਪ੍ਰਾਈਸ ਰਹਿਣੀ ਹੈਗੀ ਸਤਾਰਾਂ ਸੌ ਰੁਪਏ। ਦੇਖੋ ਜੀ, ਇੱਕ ਇਹ ਵਾਲਾ ਸੂਟ ਮਿਲੂਗਾ, ਇਹਦੀ ਪ੍ਰਾਈਸ ਰਹਿਣੀ ਹੈਗੀ ਪੰਦਰਾਂ ਸੌ ਰੁਪਏ, ਠੀਕ ਹੈ ਜੀ। ਇਹਦੀ ਪ੍ਰਾਈਸ ਪੰਦਰਾਂ ਸੌ ਰੁਪਏ ਰਹਿਣ ਵਾਲੀ ਹੈ। ਤੇ ਲਓ ਜੀ, ਇਸ ਤੋਂ ਅੱਗੇ ਤੁਹਾਨੂੰ ਅਸੀਂ ਸੂਟ ਦਿਖਾਣੇ ਆ। ਇਹ ਜਫੀਰਾ ਦੇ ਵਿੱਚ ਸੀਗਾ, ਜਫੀਰਾ ਦੇ ਵਿੱਚ ਤੁਹਾਨੂੰ ਐਦਾਂ ਲਓ, ਇੱਕ ਇਹ ਵਾਲਾ ਸੂਟ ਮਿਲੂਗਾ ਬਿਨਾਂ ਵਰਕ ਤੋਂ, ਤੁਹਾਨੂੰ ਜਫੀਰਾ ਦੇ ਵਿੱਚ ਮਿਲੂਗਾ। ਬਿਨਾਂ ਵਰਕ ਤੋਂ ਵੀ ਤੁਸੀਂ ਲੈ ਸਕਦੇ ਹੋ, ਦੇਖ ਸਕਦੇ ਹੋ ਜੀ। ਇਹ ਤੁਸੀਂ ਬਿਨਾਂ ਵਰਕ ਤੋਂ ਜਫੀਰਾ ਦੇ ਵਿੱਚ ਸਾਡੇ ਕੋਲੋਂ ਸੂਟ ਲੈ ਸਕਦੇ ਹੋ। ਸਤਾਰਾਂ ਸੌ ਰੁਪਏ ਦੀ ਪ੍ਰਾਈਸ ਰਹਿਣੀ ਆ। ਬਹੁਤ ਸੋਹਣਾ ਸੂਟ ਰਹਿਣਾ ਜੀ ਜਫੀਰਾ ਦੇ ਵਿੱਚ ਤੇ ਇਹਦੇ ਉੱਪਰ ਪੈਚ ਵਰਕ ਹੋਇਆ ਜੀ। ਠੀਕ ਹੈ ਜੀ। ਲਓ, ਇੱਕ ਇਹ ਵਾਲਾ ਸੂਟ ਸਾਡੇ ਕੋਲ ਰੈਡੀ ਹੋਇਆ ਤੇ ਦੂਸਰਾ ਸੂਟ ਜਿਹੜਾ ਰੈਡੀ ਹੋਇਆ, ਲਓ ਜੀ, ਚੈੱਕ ਕਰੋ ਜੀ। ਇੱਕ ਇਹ ਵਾਲਾ ਸੂਟ ਰਹੂਗਾ ਜੀ। ਲਓ, ਇਹ ਵਾਲੀ ਰਹਿਣੀ ਆ ਜੀ ਬਾਟਮ, ਠੀਕ ਹੈ। ਇਹ ਬਾਟਮ ਤੇ ਵਰਕ ਆ ਜੀ, ਠੀਕ ਹੈ ਜੀ। ਪਿਓਰ ਨੈਚੁਰਲ ਕਰੇਪ ਦੀ ਬਾਟਮ ਮਿਲਣੀ ਆ ਤੇ ਇਹ ਵਾਲੇ ਸੂਟ ਦਾ ਤੁਸੀਂ ਵਰਕ ਦੇਖ ਸਕਦੇ ਹੋ, ਇਹ ਸ਼ਰਟ ਤੇ ਵਰਕ ਹੋਇਆ ਸੀ, ਠੀਕ ਹੈ ਜੀ। ਇੱਕ ਇਹ ਵਾਲਾ ਕਲਰ ਤੁਹਾਨੂੰ ਮਿਲਣ ਵਾਲਾ, ਇਹ ਵੀ ਬਹੁਤ ਹੀ ਪਿਆਰਾ ਜਿਹਾ ਕਲਰ ਹੈ ਨਾ, ਜਫੀਰਾ ਦੇ ਉੱਪਰ ਰੈਡੀ ਹੈ ਜੀ, ਠੀਕ ਹੈ ਜੀ। ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ। ਲਓ ਜੀ, ਇੱਕ ਇਹ ਵਾਲਾ ਸੂਟ ਆਊਗਾ ਜੀ। ਇਹ ਵਾਲਾ ਜਿਹੜਾ ਸੂਟ ਰਹੂਗਾ ਜੀ, ਇਹ ਰਹੂਗਾ ਜੀ, ਲਓ, ਇਹ ਵਾਲੀ ਰਹੂਗੀ ਜੀ ਬਾਟਮ, ਇਹ ਬਾਟਮ ਤੇ ਵਰਕ ਹੈ ਤੇ ਇਹ ਵਾਲਾ ਰਹੂਗਾ ਜੀ ਸ਼ਰਟ ਤੇ ਵਰਕ। ਬਹੁਤ ਹੀ ਪਿਆਰਾ ਜਿਹਾ ਕੱਪੜਾ ਰਹਿਣ ਵਾਲਾ ਜੀ ਇਹ ਵਾਲਾ। ਲਓ, ਤੁਹਾਨੂੰ ਇਹਦੇ ਵਿੱਚ ਅਸੀਂ ਸਟੱਫ ਚੈੱਕ ਕਰਵਾ ਦਿੰਦੇ ਹਾਂ ਜੀ ਵੀ ਕਿਹੜਾ ਸਟੱਫ ਤੇ ਵਰਕ ਹੋਇਆ ਜੀ। ਲਓ ਜੀ, ਸੇਮ ਕਲਰ ਦਾ ਸੂਟ ਸਾਡੇ ਕੋਲ ਤੁਸੀਂ ਲੈ ਸਕਦੇ ਹੋ। ਸੇਮ ਕਲਰ ਦਾ ਸੂਟ ਰਹੂਗਾ ਜੀ, ਰੰਗ RASIYA ਬ੍ਰਾਂਡ। ਲਓ ਜੀ, ਬਿਲਕੁਲ ਸੌਫਟ ਮੁਲਾਇਮ, ਜਿਵੇਂ ਆਪਾਂ ਕਹਿ ਸਕਦੇ ਹਾਂ ਨਾ ਮੱਖਣ ਮਲਾਈ ਸਟੱਫ, ਉਹ ਵਾਲਾ ਜੀ, ਬਿਲਕੁਲ ਸੌਫਟ ਮੁਲਾਇਮ, ਠੀਕ ਹੈ, ਉਹ ਵਾਲਾ ਸਟੱਫ ਹੈ ਇਹ। ਆਰਾਮ ਲਾਈਨਿੰਗ ਲੱਗਣੀ ਹੈ, ਪਰ ਆਰਾਮ ਨਾਲ ਤੁਸੀਂ ਅਗਲੇ ਸੀਜ਼ਨ ਵਿੱਚ ਇਹਨੂੰ ਵੇਅਰ ਕਰ ਸਕਦੇ ਹੋ। ਇਹ ਵਾਲਾ ਰਹੂਗਾ ਜੀ ਪੈਰਾਡੀਸੋ ਸਿਲਕ, ਠੀਕ ਹੈ ਜੀ। ਪੈਰਾਡੀਸੋ ਸਿਲਕ ਹੈ, ਰੰਗ RASIYA ਬ੍ਰਾਂਡ ਦੀ ਰਹੂਗੀ ਜੀ। ਰੰਗ RASIYA ਬ੍ਰਾਂਡ ਹੈ, ਪੈਰਾਡੀਸੋ ਸਿਲਕ ਹੈ, ਮੱਖਣ ਮਲਾਈ ਦੀ ਤਰ੍ਹਾਂ ਸਟੱਫ ਰਹਿਣਾ ਜੀ, ਇੰਨਾ ਸੌਫਟ ਮੁਲਾਇਮ ਹੈ ਤੇ ਇਹਦੇ ਉੱਪਰ ਅਸੀਂ ਵਰਕ ਕੀਤਾ। ਤੇ ਇਹ ਵਾਲਾ ਸੂਟ ਰਹੂਗਾ, ਜੇਕਰ ਤੁਸੀਂ ਐਦਾਂ ਸੂਟ ਲੈਣਾ ਚਾਹੁੰਦੇ ਹੋ ਤਾਂ ਇਹ ਤੁਹਾਨੂੰ ਮਿਲੂਗਾ ਬਾਰਾਂ ਸੌ ਦੇ ਵਿੱਚ। ਬਾਰਾਂ ਸੌ ਦੀ ਪ੍ਰਾਈਸ ਹੈ, ਵਰਕ ਕੀਤਾ ਹੋਇਆ ਸੂਟ ਦੀ ਪ੍ਰਾਈਸ ਰਹਿਣੀ ਹੈ ਜੀ ਅਠਾਰਾਂ ਸੌ, ਠੀਕ ਹੈ ਜੀ। ਅਠਾਰਾਂ ਸੌ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲ ਲੈ ਸਕਦੇ ਹੋ। ਇਹਦੇ ਵਿੱਚ ਮੈਂ ਤੁਹਾਨੂੰ ਕਲਰ ਦਿਖਾ ਦਿੰਦੀ ਹਾਂ ਕਿਹੜੇ ਕਿਹੜੇ ਆਣੇ ਆ ਜੀ। ਲਓ, ਇੱਕ ਕਲਰ ਆਊਗਾ ਜੀ ਇਹ ਵਾਲਾ, ਇਹ ਵੀ ਬਹੁਤ ਹੀ ਪਿਆਰਾ ਜਿਹਾ ਕਲਰ ਹੈ। ਇੱਕ ਇਹ ਵਾਲਾ ਕਲਰ ਆਊਗਾ ਤੇ ਨਾਲ ਤੁਹਾਨੂੰ ਰਹਿਣੀ ਹੈ ਜੀ ਇਹ ਵਾਲੀ ਇਹਦੇ ਨਾਲ ਬਾਟਮ। ਲਓ, ਇੱਕ ਇਹ ਵਾਲੀ ਬਾਟਮ ਰਹਿਣੀ ਹੈ, ਇੱਕ ਇਹ ਵਾਲਾ ਕਲਰ ਮਿਲੂਗਾ ਜੀ ਤੁਹਾਨੂੰ ਇਹਦੇ ਵਿੱਚ, ਠੀਕ ਹੈ ਜੀ। ਇਹ ਵੀ ਪੈਰਾਡੀਸੋ ਸਿਲਕ ਹੈ, ਰੰਗ RASIYA ਬ੍ਰਾਂਡ ਦੀ ਰਹਿਣੀ ਆ। ਤੇ ਤੀਸਰਾ ਕਲਰ ਆਉਣ ਵਾਲਾ ਜੀ, ਲਓ, ਤੀਸਰਾ ਕਲਰ ਆਊਗਾ ਜੀ ਪਿਸਤਾ। ਜੇਕਰ ਤੁਸੀਂ ਇਹਦੇ ਵਿੱਚੋਂ ਵੀ ਕਿਸੇ ਸੂਟ ਤੇ ਆਪਣੀ ਪਸੰਦ ਦੇ ਕਲਰ ਤੇ ਨਾ ਵਰਕ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਉਹ ਵੀ ਸਾਡੇ ਕੋਲ ਲੈ ਸਕਦੇ ਹੋ। ਇੱਕ ਇਹ ਵਾਲਾ ਸ਼ਾਰਟ ਪੀਸ ਰਹੂਗਾ ਜੀ, ਰੰਗ RASIYA ਬ੍ਰਾਂਡ ਆ, ਪੈਰਾਡੀਸਾ ਸਿਲਕ ਆ, ਮੱਖਣ ਮਲਾਈ ਦੀ ਤਰ੍ਹਾਂ ਸਟੱਫ ਰਹਿਣਾ ਜੀ, ਲਾਈਨਿੰਗ ਲੱਗਣੀ ਹੈ, ਮਸਲੀਨ ਦੀ ਬਾਟਮ ਹੈ ਜੀ, ਠੀਕ ਹੈ ਜੀ। ਇੱਕ ਮੈਂ ਤੁਹਾਨੂੰ ਇਹ ਵਾਲਾ ਕਲਰ ਮਿਲਣਾ ਸੀਗਾ ਤੇ ਪ੍ਰਾਈਸ ਇਹ ਵਾਲੇ ਸੂਟ ਦੀ ਰਹਿਣੀ ਆ ਬਾਰਾਂ ਸੌ ਰੁਪਏ। ਬਾਰਾਂ ਸੌ ਤੁਸੀਂ ਇਹ ਸੂਟ ਲੈ ਸਕਦੇ ਹੋ ਸਾਡੇ ਕੋਲੋਂ, ਪਰ ਜਿਹੜੇ ਸੂਟ ਉੱਪਰ ਵਰਕ ਹੋਇਆ ਜੀ ਉਹ ਵਾਲਾ ਸੂਟ ਦੀ ਪ੍ਰਾਈਸ ਰਹਿਣੀ ਆ ਅਠਾਰਾਂ ਸੌ ਰੁਪਏ, ਠੀਕ ਹੈ ਜੀ। ਇੱਕ ਇਹ ਵਾਲਾ ਸੂਟ ਤੁਹਾਨੂੰ ਮਿਲਣਾ ਸੀ। ਅਗਲਾ ਸੂਟ ਮੈਂ ਤੁਹਾਨੂੰ ਚੈੱਕ ਕਰਵਾ ਦਾਂ ਜੀ। ਲਓ, ਇੱਕ ਇਹ ਵਾਲਾ ਸਟੱਫ ਮਿਲੂਗਾ ਤੁਹਾਨੂੰ, ਇਹ ਵਾਲੀ ਰਹੂਗੀ ਜੀ ਬਾਟਮ, ਠੀਕ ਹੈ। ਜਿੱਦਾਂ ਮੈਂ ਤੁਹਾਨੂੰ ਵੀਡੀਓ 'ਚ ਦਿਖਾਇਆ, ਉਦਾਂ ਤੁਸੀਂ ਇਹਦੇ ਵਿੱਚੋਂ ਸ਼ਰਟ ਪੀਸ ਦੇ ਵਿੱਚੋਂ ਸਟੱਫ ਲੈ ਕੇ ਦੁਪੱਟਾ ਰੈਡੀ ਕਰ ਸਕਦੇ ਹੋ। ਇੱਕ ਇਹ ਵਾਲਾ ਸੂਟ ਰਹੂਗਾ ਜੀ, ਨਾਲ ਤੁਹਾਨੂੰ ਸਲੀਵਸ ਦੇ ਉੱਪਰ ਵੀ ਵਰਕ ਮਿਲਣ ਵਾਲਾ, ਸਲੀਵਸ ਉੱਪਰ ਵੀ ਪੈਚ ਵਰਕ ਮਿਲੂਗਾ। ਇਹ ਮਾਸਕੋ ਸਿਲਕ ਹੈ, ਰੰਗ ਰਸ਼ੀਆ ਦੀ, ਰੰਗ ਰਸ਼ੀਆ ਦੀ ਮਾਸਕੋ ਸਿਲਕ ਹੈ ਜੀ। ਮੱਖਣ ਮਲਾਈ ਦੀ ਤਰ੍ਹਾਂ ਸਟੱਫ ਹੈ, ਬਿਲਕੁਲ ਮੁਲਾਇਮ ਸੌਫਟ, ਆਉਣ ਵਾਲੇ ਸੀਜ਼ਨ ਵਿੱਚ ਆਰਾਮ ਨਾਲ ਪੈਣਾ ਜੀ ਇਹਨੇ। ਲਓ ਜੀ, ਇਹ ਰਹਿਣੀ ਆ ਬਾਟਮ ਤੇ ਵਰਕ, ਇਹ ਰਹਿਣਾ ਜੀ ਇਹਦੇ ਘੇਰੇ ਦਾ ਵਰਕ। ਇਹਦੇ ਵਿੱਚ ਵੀ ਤੁਹਾਨੂੰ ਮੈਂ ਕਲਰ ਚੈੱਕ ਕਰਵਾਦਾ, ਜਿਹੜੇ ਜਿਹੜੇ ਕਲਰ ਸਾਡੇ ਕੋਲੇ ਹੈਗੇ ਆ। ਲਓ ਜੀ, ਇੱਕ ਤੁਹਾਨੂੰ ਇਹ ਵਾਲਾ ਕਲਰ ਮਿਲੂਗਾ ਜੀ ਇਹਦੇ ਵਿੱਚ। ਲਓ, ਇਹ ਵਾਲੀ ਰਹੂਗੀ ਜੀ ਇਹ 'ਚ ਬਾਟਮ, ਮਸਲੀਨ ਦੀ ਹੀ ਬਾਟਮ ਰਹਿਣੀ ਆ, ਬਹੁਤ ਹੀ ਪਿਆਰੀ ਜੀ। ਤੇ ਇਹ ਵਾਲੀ ਰਹਿਣੀ ਆ ਜੀ, ਇੱਕ ਇਹ ਵਾਲਾ ਕਲਰ ਮਿਲੂਗਾ। ਇਹਦੀ ਪ੍ਰਿੰਟਿੰਗ ਦੇਖੋ, ਬਹੁਤ ਸੋਹਣੀ ਪ੍ਰਿੰਟਿੰਗ ਰਹਿਣੀ ਆ ਜੀ। ਇੱਕ ਇਹ ਵਾਲਾ ਤੁਹਾਨੂੰ ਕਲਰ ਮਿਲਣ ਵਾਲਾ ਇਹਦੇ ਵਿੱਚ। ਤੀਸਰਾ ਜੋ ਕਲਰ ਆਊਗਾ ਜੀ, ਲਓ, ਤੀਸਰਾ ਕਲਰ ਇਹਦੇ ਵਿੱਚ ਵੀ ਇੱਕ ਪਿਸਤਾ ਕਲਰ ਆਊਗਾ। ਲਓ, ਬਾਰਾਂ ਸੌ ਰੁਪਏ ਦੀ ਪ੍ਰਾਈਸ ਹੈ ਸੂਟ ਦੀ। ਤੁਸੀਂ ਐਦਾਂ ਵੀ ਸੂਟ ਲੈ ਸਕਦੇ ਹੋ, ਬਾਰਾਂ ਸੌ ਦੀ ਪ੍ਰਾਈਸ ਹੈ ਜੀ, ਠੀਕ ਹੈ ਜੀ। ਜੇਕਰ ਤੁਸੀਂ ਵਰਕ ਕਰਕੇ ਲੈਣਾ ਤਾਂ ਤੁਸੀਂ ਉਹ ਵੀ ਲੈ ਸਕਦੇ ਹੋ ਜੀ, ਠੀਕ ਹੈ ਜੀ। ਇਹ ਤਿੰਨ ਕਲਰਾਂ ਦੇ ਵਿੱਚ ਰਹਿਣਾ ਸੀ ਇਹ ਵਾਲਾ ਸੂਟ। ਲਓ, ਅਗਲਾ ਕਲਰ ਆਊਗਾ ਜੀ ਅੰਬੀਆਂ ਵਾਲਾ ਪ੍ਰਿੰਟ ਦੇ ਵਿੱਚ। ਲਓ, ਇਹ ਇੱਕ ਆਊਗਾ ਜੀ ਅੰਬੀ ਪ੍ਰਿੰਟ ਦੇ ਵਿੱਚ, ਇਹ ਵੀ ਬਹੁਤ ਸੋਹਣਾ ਸੂਟ ਰਹਿਣ ਵਾਲਾ। ਲਓ ਜੀ, ਬਾਟਮ ਰਹੂਗੀ, ਬਾਟਮ ਤੇ ਵਰਕ ਮਿਲਣ ਵਾਲਾ। ਇਹ ਰਹਿਣਾ ਜੀ ਸ਼ਰਟ, ਇਹ ਸ਼ਰਟ ਤੇ ਵਰਕ ਹੈ। ਐਦਾਂ ਹੀ ਤੁਹਾਨੂੰ ਇਹਦੀਆਂ ਬਾਹਾਂ ਤੇ ਵਰਕ ਵੀ ਮਿਲਣਾ। ਲਓ ਜੀ, ਇਹ ਪੈਚ ਵਰਕ ਜਿਹੜਾ ਆਊਗਾ ਸਲੀਵਸ ਦੇ ਉੱਪਰ ਪੈਚ ਵਰਕ ਆਊਗਾ ਜੀ, ਠੀਕ ਹੈ ਜੀ। ਇਹ ਵੀ ਮਾਸਕੋ ਸਿਲਕ ਹੈ ਜੀ, ਰੰਗ ਰਸ਼ੀਆ ਬ੍ਰਾਂਡ ਹੈ, ਰੰਗ ਰਸ਼ੀਆ ਬ੍ਰਾਂਡ ਹੈ, ਮਾਸਕੋ ਸਿਲਕ ਹੈ, ਅੰਬੀਆਂ ਵਾਲਾ ਪ੍ਰਿੰਟ ਹੈ, ਬਹੁਤ ਸੋਹਣਾ, ਜਦੋਂ ਕਾਫੀ ਫੇਮਸ ਵੀ ਚੱਲ ਰਿਹਾ ਅੰਬੀਆਂ ਦਾ ਪ੍ਰਿੰਟ, ਤੇ ਇਹ ਵਾਲਾ ਮਿਲੂਗਾ, ਠੀਕ ਹੈ ਜੀ। ਇਸ ਤੋਂ ਮੈਂ ਤੁਹਾਨੂੰ ਦਿਖਾ ਦਾਂ ਜੀ ਸੇਮ ਕਲਰ। ਲਓ, ਇਹ ਵੀ ਤਿੰਨ ਕਲਰਾਂ ਦੇ ਵਿੱਚ ਸਾਡੇ ਕੋਲ ਆਇਆ ਜੀ। ਲਓ, ਚੈੱਕ ਕਰੋ ਜੀ। ਲਓ, ਇੱਕ ਤਾਂ ਇਹੀ ਸੇਮ ਮੈਂ ਤੁਹਾਨੂੰ ਕਲਰ ਦਿਖਾਤਾ, ਇਹ ਵਾਲਾ ਪ੍ਰਿੰਟ ਆਉਣਾ ਜੀ, ਅੰਬੀ ਵਾਲਾ ਪ੍ਰਿੰਟ ਹੈ, ਬਹੁਤ ਹੀ ਪਿਆਰਾ ਜਿਹਾ ਅੰਬੀ ਵਾਲਾ ਪ੍ਰਿੰਟ ਰਹਿਣਾ ਇਹਦੇ ਵਿੱਚ। ਲਓ ਜੀ, ਤੇ ਇੱਕ ਇੱਕ ਲਓ ਜੀ, ਇੱਕ ਤੁਹਾਨੂੰ ਚ ਗ੍ਰੇ ਕਲਰ ਦਿਖਾਉਣੀ ਆ। ਇੱਕ ਇਹ ਵਾਲਾ ਗ੍ਰੇ ਰਹਿਣਾ ਜੀ, ਇਹ ਵੀ ਬਹੁਤ ਸੋਹਣਾ ਕਲਰ ਹੈ ਜਿਹਤੇ ਵਰਕ ਹੋਇਆ। ਇਹ ਵੀ ਤੁਸੀਂ ਸਾਡੇ ਕੋਲੋਂ ਬਿਨਾਂ ਵਰਕ ਤੋਂ ਸੂਟ ਲੈ ਸਕਦੇ ਹੋ। ਲਓ ਜੀ, ਇੱਕ ਕਲਰ ਆਊਗਾ ਜੀ ਇਹ ਵਾਲਾ ਇਹਦੇ ਵਿੱਚ, ਇਹ ਵੀ ਬਹੁਤ ਸੋਹਣਾ ਕਲਰ ਰਹਿਣ ਵਾਲਾ, ਇਹਦੇ ਉੱਪਰ ਵੀ ਤੁਸੀਂ ਵਰਕ ਕਰਵਾ ਸਕਦੇ ਹੋ। ਲਓ, ਚੈੱਕ ਕਰੋ ਜੀ, ਇੱਕ ਇਹ ਵਾਲਾ ਕਲਰ ਆਊਗਾ ਇਹਦੇ ਵਿੱਚ। ਤੀਸਰਾ ਕਲਰ ਆਊਗਾ ਜੀ, ਲਓ, ਇੱਕ ਇਹ ਵਾਲਾ ਕਲਰ ਆਊਗਾ ਜੀ। ਰੰਗ ਰਸ਼ੀਆ ਬ੍ਰਾਂਡ ਹੈ, ਠੀਕ ਹੈ ਜੀ, ਰੰਗ ਰਸ਼ੀਆ ਬ੍ਰਾਂਡ ਹੈ, ਮਾਸਕੋ ਸਿਲਕ ਰਹੂਗੀ। ਇਹ ਵਾਲਾ ਪ੍ਰਿੰਟ ਰਹਿਣਾ ਜੀ, ਤੇ ਨਾਲ ਇਹ ਵਾਲੀ ਰਹਿਣੀ ਹੈ ਜੀ ਬਾਟਮ, ਠੀਕ ਹੈ, ਇਹ ਵਾਲੀ ਰਹਿਣੀ ਹੈ ਜੀ ਬਾਟਮ। ਇੱਕ ਇਹ ਪ੍ਰਿੰਟ ਮਿਲੂਗਾ ਜੀ। ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲਓ, ਆਪਣਾ ਆਰਡਰ ਬੁੱਕ ਕਰ ਸਕਦੇ ਹੋ ਜੀ। ਸੂਟ ਮੈਚਿੰਗ ਰਹਿਣਾ ਬਾਰਾਂ ਸੌ ਦਾ। ਜੇਕਰ ਤੁਸੀਂ ਵਿਦ ਵਰਕ ਕਰਾ ਕੇ ਬਾਟਮ ਦੇ ਉੱਪਰ ਤੁਸੀਂ ਇੱਦਾਂ ਬੁਟੀਕ ਸਟਾਈਲ ਦੇ ਵਿੱਚ ਸੂਟ ਰੈਡੀ ਕਰਨਾ ਹਨਾ, ਤੇ ਸਿਰਫ ਤੁਹਾਨੂੰ ਅਠਾਰਾਂ ਸੌ ਦਾ ਸੂਟ ਪੈਣਾ ਜੀ। ਜੇਕਰ ਤੁਸੀਂ ਬਾਹਰੋਂ ਵੀ ਰੈਡੀ ਕਰਵਾਉਣੇ ਤਾਂ ਤੁਹਾਨੂੰ ਪਤਾ ਹੀ ਹੈ ਤੁਹਾਨੂੰ ਇਹ ਸੂਟ ਦੀ ਇੱਦਾਂ ਵਰਕ ਕਰਵਾਏ ਦੀ, ਪੈਚ ਵਰਕ ਕਰਵਾਏ ਦੀ ਕਿੰਨੀ ਪ੍ਰਾਈਸ ਚੱਲ ਰਹੀ ਹੈ ਜੀ। ਸਿਰਫ ਅਸੀਂ ਤੁਹਾਨੂੰ ਅਠਾਰਾਂ ਸੌ ਦਾ ਸੂਟ ਦਵਾਂਗੇ ਵਿਦ ਵਰਕ ਕਰਕੇ, ਪੈਚ ਵਰਕ ਕਰਕੇ, ਬੁਟੀਕ ਸਟਾਈਲ ਦੇ ਵਿੱਚ ਰੈਡੀ ਕਰਕੇ। ਤੇ ਇੱਦਾਂ ਸਿੰਪਲ ਸੂਟ ਵੀ ਲੈ ਸਕਦੇ ਹੋ, ਇਹਦੀ ਪ੍ਰਾਈਸ ਬਾਰਾਂ ਸੌ ਰਹਿਣ ਵਾਲੀ ਹੈ, ਠੀਕ ਹੈ ਜੀ।
ਇਹ ਸਨ ਅੱਜ ਦੇ ਬਹੁਤ ਹੀ ਪਿਆਰੇ ਜਿਹੇ ਸੂਟ। ਇਹਨਾਂ ਵਿੱਚੋਂ ਜੇਕਰ ਤੁਹਾਨੂੰ ਕੋਈ BRASSO ਦੀ ਸ਼ਰਟ ਪਸੰਦ ਆ, ਤੁਸੀਂ ਉਹ ਲੈ ਸਕਦੇ ਹੋ, ਨਾਲ ਤੁਸੀਂ ਕਰੇਪ ਦੀ ਬਾਟਮ ਲੈ ਸਕਦੇ ਹੋ, BRASSO ਵੈਲਵਟ ਦੀ ਸ਼ਰਟ ਲੈ ਸਕਦੇ ਹੋ, ਠੀਕ ਹੈ ਜੀ। ਜੇਕਰ ਤੁਹਾਨੂੰ ਇਹਨਾਂ ਵਿੱਚੋਂ ਕੋਈ ਸੂਟ ਪਸੰਦ ਹੈ ਤਾਂ ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਸਕਰੀਨ ਉੱਪਰ ਨੰਬਰ ਚੱਲ ਰਿਹਾ, ਠੀਕ ਹੈ ਜੀ, ਨੰਬਰ ਤੇ ਮੈਸੇਜ ਕਰਕੇ ਆਪਣਾ ਆਰਡਰ ਬੁੱਕ। ਕੱਲ੍ਹ ਦੀ ਵੀਡੀਓ ਲੈ ਕੇ ਆਵਾਂਗੇ ਜੀ। ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।